ਵਿਜੇ ਰਾਜ ਦਾ ਬੱਚਾ ਆਪਣਾ ਜੈਲਦਾਰ ਘੋੜਾ।
ਇਹਦੇ ਨਾਲ ਆਪਾਂ ਯਾਰ ਲਾਰਾ ਕਹਿੰਦਾ ਲਾਇਆ ਤਾਂ।
ਆਪਾਂ ਵਿਜੇ ਰਾਜ ਦਾ ਬੱਚਾ ਆਪਣਾ ਜੈਲਦਾਰ ਘੋੜਾ ਮ- ਮੇਟ ਕਰਾਈ ਹੈ। ਮਾਇਆ ਵੀਰ ਲੈ ਕੇ ਆਇਆ ਲੂਣੇ ਤੋਂ ਸਾਡਾ ਨਿੰਦੂ ਘੋੜੀ ਨੂੰ, ਤੇ ਇਹ ਦਿਲਬਾਗ ਰਣੀਏ ਦਾ ਪੋਤਾ।
ਕਿੰਨੀ ਕੁ ਉਮਰ ਹੈ ਵੀਰੇ ਦੀ?
ਇਹ ਆਪਣੇ ਕੋਲ ਬਾਈ ਜੀ ਹੋ ਗਿਆ ਅਠਾਈ ਮਹੀਨੇ ਦਾ ਹੋ ਗਿਆ ਜੀ।
ਅੱਛਾ ਜੀ।
ਹਾਂ ਜੀ, ਅਠਾਈ ਮਹੀਨੇ ਦਾ ਹੋ ਗਿਆ।
ਅੱਜ ਘੋੜੀ ਮੇਟ ਕਰਾਈ ਹੈ ਜੀ?
ਹਾਂ, ਘੋੜੀ ਮੇਟ ਕਰਾਈ ਹੈ ਅੱਜ ਆਪਾਂ ਨੇ।
ਠੀਕ ਹੈ ਜੀ।
ਹਾਂਜੀ, ਅੱਜ ਦੂਜਾ ਜੰਪ ਹੈ ਬਾਈ ਜੀ।
ਠੀਕ ਹੈ ਜੀ।
ਅਹ ਦਿਲਬਾਗ ਰਣੀਏ ਦਾ ਪੋਤਾ ਇਹ ਤੇ ਵਿਜੇ ਰਾਜ ਦਾ ਬੱਚਾ ਡਾਇਰੈਕਟ। ਇਹਦੀ ਜਿਹੜੀ ਮਾਂ ਹੈ ਰੈਂਬੋ ਘੋੜੇ ਦੀ ਬੱਚੀ ਹੈ।
ਠੀਕ ਹੈ ਜੀ।
ਉਹ ਰੈਂਬੋ ਘੋੜੇ ਦੀ ਬੱਚੀ ਹੈ ਤੇ ਅੱਜ ਆਪਾਂ ਆਪਣੀ ਮਾਇਆ ਮੇਟ ਕਰਾਈ ਹੈ ਬਾਈ ਜੀ, ਤੇ ਹੁਣ ਮ- ਮਲਾਪ ਕਰਾ ਦਈਏ ਦੋਨਾਂ ਦਾ। ਆਹ ਬਾਜ ਲਓ ਬਾਈ ਜੀ ਵਿੱਚ। ਇਹ ਆਪਣੀ ਭਾਸ਼ਾ ਚ ਉਹਨੂੰ ਕਹਿ ਰਿਹਾ ਵੀ ਠੀਕ ਹੈ। ਨਖਰਾ ਦਿਖਾ ਪੁੱਤ ਓਏ।
ਘੋੜਾ ਅੜੀ ਕਰਦਾ ਕਹਿੰਦੇ ਮੇਰੇ ਮਿੱਤਰੋ। ਚੱਲ ਠੋਕ ਸਾਲੇ ਨੂੰ। ਕਹਿੰਦੇ ਮੇਰੇ ਵੀਰੋ ਗਰਦਾਂ ਠਾਲਤੀਆਂ ਗਰਦਾਂ। ਵਿਜੇ ਰਾਜ ਦਾ ਬੱਚਾ ਹੀ ਆਹ, ਜੈਲਦਾਰ ਘੋੜੇ ਦਾ ਨਾਮ ਹੈ। ਲੋ ਬਾਈ, ਵਿਜੇ ਰਾਜ ਦਾ ਬੱਚਾ ਜੀ ਆਹ, ਜੈਲਦਾਰ ਘੋੜੇ ਦਾ ਨਾਮ ਹੈ। ਦੇਖੋ ਸਪੀਡ ਬਹੁਤ, ਸੱਤਰ ਅੱਸੀ ਦੀ ਹੋਊਗੀ ਬਾਈ।
ਦੇਖਤੇ ਰਾਉਂਡ ਲਗਾ ਸਟਾਰਟ।
ਹਟਦਾ ਨਹੀਂ ਕਹਿੰਦਾ ਮੁੰਡਾ, ਗਰਮੀ ਕੱਢੂਗਾ ਘੋੜੇ ਦੀ। ਲੋ ਬਾਈ, ਆਪਣਾ ਬਾਈ ਔਲਖ ਇੰਨੇ ਦਿਨ ਦਾ ਕਿਹਾ ਵਾ ਬਾਈ ਨੂੰ ਵੀ ਮਾਰਦੇ ਕੰਪਿਊਟਰ ਕਾ, ਅੱਜ ਆਇਆ ਪਤੰਦਰ ਮੀਮ। ਮੈਂ ਖੜਿਆ ਹੁਣ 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 ਚਲਾਉਂਗਾ।
ਹਾਂ ਹਾਂ, ਚਲਾਉਂਗਾ, ਕੱਦੂ ਕਰੂੰਗਾ ਇਹਦੇ ਨਾਲ।
ਹੁਣ ਕਿੱਥੇ ਚੱਲੂਗਾ ਯਾਰ? ਬਾਈ ਨੂੰ ਇੰਨੇ ਦਿਨ ਦਾ ਕਿਹਾ ਵਾ, ਤਿੰਨ ਚਾਰ ਤਿੰਨ ਚਾਰ ਦਿਨ ਹੋ ਗਏ ਇਹਨੂੰ ਕਹਿੰਦੇ ਨੂੰ।
ਐਵੇਂ ਹੁੰਦਾ ਹੀ ਹੈ।
ਉਹ ਟਾਇਰਾਂ ਤੇ ਹਵਾ ਘਟਾਈ ਵੀ ਹੈ ਬਾਈ, ਤਾਂ ਹੀ ਦੱਬਦੇ ਆ ਨਾ।
ਹਵਾ ਘਟਾਉਣੀ ਪੈਂਦੀ ਹੈ ਬਾਈ ਲੇਜ਼ਰ ਕਰਕੇ।
ਲੇਜ਼ਰ ਉਹ ਸਲਿੱਪ ਨਹੀਂ ਕੱਢਦਾ ਕੱਢਦਾ ਓਏ। ਜਾਂ ਤੈਨੂੰ ਕਿਹਾ ਦਾ ਵੀ ਸੁੱਕੇ ਮੰਨਦਾ।
ਚੱਲ ਲਾਰਾ ਕਾਹਤੋਂ ਲਾਇਆ ਤਾਂ? ਲਾਰਾ ਲਾਰਾ ਲਾਨੇ ਬਾਈ ਜਾਤਾਂ ਇਹ। ਹੁਣ ਟਰੈਕਟਰ ਲਵੇੜਦੇ ਆ ਫਿਰ।
ਨਹੀਂ ਪਵਾਤੇ ਆ, ਫਿਰ ਟਲੇ ਨਹੀਂ ਹੈਗੇ, ਹੱਥ ਮਿਲਾ ਕੇ ਦੇਖ ਲਾ।
ਮੀਂਹ ਤਾਂ ਪਵਾਤੇ ਆ। ਆ ਲਾਰਾ ਲਾਏ ਦਾ ਨਤੀਜਾ ਆ ਜਿਹੜੇ ਟਾਇਰ ਲਿਬੜੇ ਆ।
ਕੋਈ ਚੱਕਰ ਨਹੀਂ, ਤਾਂ ਲਿਬੜੇ ਰਹਿੰਦੇ ਆ।
ਹਾਂ, ਚੱਲ ਠੀਕ ਹੈ ਫਿਰ ਆਈ ਨਾ। ਮਿੱਟੀ ਲਾਈ ਆ ਚੋਚੇ ਦੇ ਲਾਗ ਅੱਜ ਸੁਹਾਗੇ ਨਾਲ। ਲੱਗ ਤਾਂ ਗਈ ਕਾਫੀ, ਮਾੜੀ ਮੋਟੀ ਕਹੀਆਂ ਨਾਲ ਸੈੱਟ ਕਰੂੰਗੇ ਆਪਾਂ ਬਾਅਦ ਮਾ। ਹੁਣ ਆਪਾਂ ਜਿਹੜੇ ਆ ਰਹਿ ਗਏ ਨਾ ਮਿੱਟੀ, ਫਾਲੇ ਮਾਰ ਕੇ ਸੁਹਾਗੇ ਨਾਲ ਘੜੀਸ ਕੇ ਖੇਤ ਮਾ ਕਰ ਦੇਣੀ, ਕਿਉਂਕਿ ਚੋਚੇ ਦੇ ਲਾਗ ਤਾਂ ਬਹੁਤ ਲੱਗ ਗਈ ਮਿੱਟੀ। ਉਹ ਦੂਆ ਟਰੈਕਟਰ ਮੰਗਾਇਆ ਆਪਾਂ ਨੇ ਜੌਂਡੀਅਰ, ਇਹਦੇ ਨਾਲ ਆਪਾਂ ਸੁਹਾਗੇ ਨਾਲ ਤਾਰੇ ਦੇ। ਬਾਕੀ ਆਪਾਂ ਦੇਖਦੇ ਹਾਂ ਹੁਣ ਡੋਲਾਂ ਵੀ ਲਾਉਂਗੇ। ਉਹ ਲਾ ਕੇ ਆਇਆ ਇੱਕ ਤਾਂ ਮੈਂ।